ਲਾਈ ਰੱਖਿਆ ਕਿ ਮੈਂ ਉਹਨੂੰ ਪੂਰੇ ਤੁਹਾਡੇ ਇਹਦੇ ਜਲੰਧਰ ਦੇ SP ਨੂੰ ਪ੍ਰੂਫ ਦਿੱਤੇ, ਸਾਰਾ ਕੁਝ ਦਿੱਤਾ। ਉਸ SP ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ, ਮੈਂ ਦੇਨਾ ਪਰਚਾ, ਮੈਂ ਦੇਨਾ ਪਰਚਾ, ਮੈਂ ਇੰਜ ਕਰਨਾ, ਮੈਂ ਉਂਜ ਕਰਨਾ, ਉਹਨੇ ਕੱਖ ਨਹੀਂ ਕੀਤਾ। ਫਿਰ ਜਾ ਕੇ ਮੈਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਵੱਡਾ ਦਾਅਵਾ, ਵੱਡਾ ਦਾਅਵਾ, ਵੱਡਾ ਦਾਅਵਾ। shehzad bhatti ਦਾ ਜਲੰਧਰ 'ਚ ਹੋਏ ਗ੍ਰਨੇਡ ਹਮਲੇ ਨੂੰ ਲੈ ਕੇ ਵੱਡਾ ਦਾਅਵਾ। shehzad bhatti ਦਾ ਦਾਅਵਾ ਹੈ ਕਿ ਉਸਨੇ ਜਲੰਧਰ ਪੁਲਿਸ ਨਾਲ ਇਸ ਧਮਾਕੇ ਤੋਂ ਪਹਿਲਾਂ ਸੰਪਰਕ ਕੀਤਾ ਸੀ। ਉਸਨੇ ਉਸ ਨੌਜਵਾਨ ਦੇ ਉੱਤੇ ਮੁਕੱਦਮਾ ਦਰਜ ਕਰਨ ਦੀ ਮੰਗ ਕੀਤੀ ਸੀ ਜਿਸ ਦੇ ਉੱਤੇ ਉਸਨੇ ਗ੍ਰਨੇਡ ਸੁੱਟਿਆ, ਪਰ ਉਸ ਦਾ ਦਾਅਵਾ ਹੈ ਕਿ ਪੁਲਿਸ ਨੇ ਉਸ ਦੀ ਨਹੀਂ ਸੁਣੀ। ਹੁਣ ਇਹ ਦਾਅਵਾ ਕਿੰਨਾ ਸਹੀ ਹੈ, ਕਿੰਨਾ ਗਲਤ, ਇਸ ਦੀ ਪੁਸ਼ਟੀ ਤਾਂ ਅਸੀਂ ਨਹੀਂ ਕਰਦੇ, ਪਰ ਸਿਮਰਨਜੀਤ ਸਿੰਘ ਨਾਮ ਦੇ ਇਸ ਨੌਜਵਾਨ ਨੇ ਇਸ ਆਡੀਓ ਨੂੰ ਵਾਇਰਲ ਕੀਤਾ। ਉਸ ਦਾ ਦਾਅਵਾ ਹੈ ਕਿ shehzad bhatti ਨੇ ਉਸ ਨੂੰ ਫੋਨ ਕਰਕੇ ਇਹ ਗੱਲਾਂ ਕਹੀਆਂ ਨੇ। ਕੀ ਕੁਝ ਕਹਿ ਗਿਆ shehzad bhatti, ਤੁਸੀਂ ਆਪ ਹੀ ਦੇਖ ਲਵੋ ਕਥਿਤ ਆਡੀਓ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੌਣ ਬੋਲ ਰਹੇ ਹੋ?
ਮਾਨ ਗੱਲ ਕਰ ਰਿਹਾ ਜੀ।
ਮਾਨ, ਕਦੀ ਤੇਰੀ ਮੇਰੀ ਜ਼ਿੰਦਗੀ 'ਚ ਪਹਿਲੇ ਗੱਲ ਹੋਈ?
ਨਹੀਂ ਜੀ।
ਕਦੀ ਮੈਂ ਤੇਰੇ ਬਾਰੇ 'ਚ ਕੋਈ ਬੁਰੀ ਗੱਲ ਕੀਤੀ ਹੋਵੇ?
ਨਹੀਂ ਜੀ।
ਫਿਰ ਤੂੰ ਮੈਨੂੰ ਛਿੱਤਰ ਮਾਰਨੇ ਆ?
ਤੇ ਛਿੱਤਰ ਭਾਜੀ ਦੇਖੋ, ਤੁਸੀਂ ਪੰਜਾਬ ਦਾ ਮਾਹੌਲ ਕਿਉਂ ਖਰਾਬ, ਤੁਸੀਂ ਖਾਲਿਸਤਾਨੀ ਦਾ ਕਿਉਂ ਉਹ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ। ਜਿਹਨੇ ਇੱਕ ਕੁੜੀ ਮਾਰਤੀ। ਇੱਕ ਸੁਣਿਓ ਸਰਦਾਰ ਸਾਹਿਬ, ਇੱਕ ਬੇਨਤੀ ਸੁਣਿਓ ਪਹਿਲਾਂ, ਬਾਕੀ ਤੁਹਾਡੀ ਸੁਣ ਲਾਂਗਾ ਸਰ।
ਮੇਰੀ ਸੁਣ ਨਾ, ਮੇਰੀ ਸੁਣ ਨਾ।
ਹਾਂਜੀ।
ਤੈਨੂੰ ਵੀ ਪਤਾ ਹੈ ਕਿ ਮੈਂ ਪਾਕਿਸਤਾਨੀ ਹਾਂ, ਮੈਂ ਇੰਡੀਆ ਨਹੀਂ ਆ ਸਕਦਾ।
ਹਾਂਜੀ।
ਠੀਕ ਹੈ?
ਹਾਂਜੀ।
ਮੇਰਾ ਭਰਾ, ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ, ਤੇ ਐਵੇਂ ਮੂੰਹ ਚੱਕ ਕੇ ਤੇ ਉਹ ਨਹੀਂ ਕਰ ਦਈਦਾ ਹੁੰਦਾ ਕਿ ਮੈਂ ਛਿੱਤਰ ਮਾਰਾਂਗਾ, ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਸਿਰਫ ਚਾਰ ਵਿਊ ਸ਼ੂਜ਼ ਦੇ ਚੱਕਰਾਂ 'ਚ। ਮੈਨੂੰ ਤੇ ਤੇਰੀ ਵੀਡੀਓ ਹੁਣ ਭੇਜੀ, ਮੈਂ ਕਿਹਾ ਚਲੋ ਮੈਂ ਭਾਈ ਨੂੰ call ਕਰਕੇ ਪੁੱਛਣਾ ਕਿ ਵੀ ਕਿਸ ਵਜ੍ਹਾ ਤੋਂ ਤੂੰ ਛਿੱਤਰ ਮਾਰਨੇ ਨੇ, ਜੇ ਤੇ ਤੂੰ ਮਾਰ ਸਕਣਾ ਛਿੱਤਰ। ਨਾ ਮੇਰਾ ਭਰਾ ਤੂੰ ਪਾਕਿਸਤਾਨ 'ਚ ਆ ਸਕਣਾ, ਨਾ ਮੈਂ ਇੰਡੀਆ ਆ ਸਕਣਾ ਵਾਂ। ਅਗਰ ਤੇ ਤੇਰੇ 'ਚ ਦਮ ਹੈਗਾ ਹੀ ਛਿੱਤਰ ਮਾਰਨ ਦਾ, ਤੇ ਪੁਰਤਗਾਲ ਦਾ, ਮੈਕਸੀਕੋ ਦਾ, ਦੁਬਈ ਦਾ, ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ, ਮੈਂ ਉੱਥੇ ਆ ਜਾਵਾਂਗਾ। ਮੈਂ ਵੇਖਦਾ ਵਾਂ ਮੇਰਾ ਭਰਾ ਤੈਨੂੰ ਕਿ ਤੂੰ ਛਿੱਤਰ ਮਾਰਨ ਜੋਗਾ ਹੈ ਜਾਂ ਨਹੀਂ ਹੈ।
ਕੋਈ ਗੱਲ ਨਹੀਂ, ਤੁਸੀਂ ਇਹ ਦੱਸੋ ਪਹਿਲਾਂ, ਤੁਹਾਡੀ ਗੱਲ ਸਾਰੀ ਮਨਜ਼ੂਰ ਹੈ, ਠੀਕ ਹੈ, ਮੈਨੂੰ ਇਹ ਦੱਸੋ ਉਹਦੇ 'ਚ ਮੈਂ ਗਲਤ ਕੀ ਕੀਤਾ? ਉਹ 'ਚ ਗਲਤ ਕੀ ਕੀਤਾ? ਤੁਸੀਂ ਅੰਮ੍ਰਿਤਪਾਲ Mehron ਦੀ ਸਪੋਰਟ ਕਰਦੇ ਹੋ। ਨਹੀਂ, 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 ਤੁਹਾਡਾ ਪਾਕਿਸਤਾਨ ਦਾ, ਸਾਡਾ ਕੋਈ ਇੰਡੀਆ ਦਾ, ਇੱਕ ਮਿੰਟ, ਇੱਕ ਮਿੰਟ, ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ? ਕੋਈ ਨਹੀਂ। ਤੁਸੀਂ ਕਿਉਂ ਪੰਜਾਬ ਨੂੰ ਥ੍ਰੈਟ ਕਰਦੇ ਹੋ? ਤੁਸੀਂ ਪਹਿਲਾਂ ਉਹਦਾ ਬਲਾਸਟ ਕੀਤਾ।
ਜਦੋਂ ਤੇਰੇ ਤੇ ਪੰਜਾਬ 'ਚ ਬਹਿ ਕੇ ਇਸਲਾਮ ਨੂੰ ਖਾਨਾ ਕਾਬਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ, ਉਦੋਂ ਤੁਹਾਡੇ ਕੋਲ ਉਹਨਾਂ ਨੂੰ, ਜਿਹੜੇ ਤੁਹਾਡੇ ਘਰੇ ਬੈਠੇ ਨੇ, ਉਹਨਾਂ ਨੂੰ ਛਿੱਤਰ ਨਹੀਂ ਵੱਜਦੇ ਨੇ ਤੁਹਾਡੇ ਕੋਲੋਂ?
ਦੇਖੋ ਭੱਟੀ ਸਾਹਿਬ, ਮੇਰੀ ਗੱਲ ਸੁਣਿਓ। ਦੇਖੋ, ਇਸਲਾਮ ਨੂੰ ਪੰਜਾਬ 'ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ। ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ, ਨਾ ਮੁਸਲਿਮ ਨੂੰ।
ਜਿਨ੍ਹਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ, ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ, ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਨੂੰ ਤੇ ਹੁਣ ਗਨਮੈਨ ਵੀ ਮਿਲ ਗਏ ਨੇ, ਸਾਰਾ ਕੁਝ ਹੋ ਗਿਆ ਹੈ। ਅਗਰ ਉਹ ਪੰਜਾਬ ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਐਲਫੀ ਵਾਲਾ ਨਾ ਉੱਥੇ ਸਟਵਾਂਦਾ, ਮੈਂ ਦੂਜਾ ਸਟਵਾਂਦਾ ਕਿ ਪੂਰਾ ਮਹੱਲਾ ਉੱਡਦਾ। ਠੀਕ ਹੈ, ਮੈਨੂੰ
ਨਹੀਂ, ਫਿਰ ਇਹ ਤੁਸੀਂ ਚੰਗਾ ਕੰਮ ਕਰਦੇ ਹੋ, ਚੰਗਾ ਸੋਚਦੇ ਹੋ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ, ਇਹ ਦੱਸੋ ਪਹਿਲਾਂ ਤੁਸੀਂ।
ਪੰਜਾਬ ਦਾ ਮਾਹੌਲ ਨਹੀਂ ਖਰਾਬ, ਪੰਜਾਬ ਦਾ ਮਾਹੌਲ ਨੰਗੀਆਂ ਹੋ ਕੇ ਤੁਹਾਡਾ ਵਿਰਸੇ ਨੂੰ, ਪੰਜਾਬੀ ਨੂੰ ਖਰਾਬ ਕੀਤੀ ਖਲੋਤੀ।
ਨਹੀਂ, ਨਹੀਂ। ਬਾਈ ਜੀ, ਮੇਰੀ ਗੱਲ ਸੁਣਿਓ, ਬਾਈ ਜੀ, ਮੇਰੀ ਗੱਲ ਸੁਣਿਓ। ਨਹੀਂ, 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 ਤੁਹਾਡੀ ਗੱਲ ਐਗਰੀ ਆ।
ਕਿਹੜਾ ਪੰਜਾਬੀ ਔਰ ਮੈਨੂੰ ਇੱਕ ਮਿੰਟ ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਭੈਣਾਂ ਦੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ?
ਹਾਂਜੀ, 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 ਹਾਂਜੀ। ਹਾਂਜੀ।
ਕਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬਹਿ ਕੇ ਤੇ ਕਹਿੰਦਾ ਹੈ ਜ਼ਨਾਨੀਆਂ ਨੂੰ ਕਿ ਕੋਡੀ ਹੋ ਤੇ ਪਿੱਛੇ ਬੁੰਡ 'ਚ ਡੰਡਾ ਲੈ ਤੇ ਉਂਗਲਾਂ ਮਾਰ ਥੱਲੇ, ਕੱਪੜੇ ਲਾਹ ਕੇ ਉਹ ਪਿੱਛੇ ਖੜੀ ਹੋ ਜਾ? ਐਵੇਂ ਦੇ ਪੰਜਾਬੀਆਂ ਦੇ ਘਰੇ ਗਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ, ਮੈਨੂੰ ਦੱਸੋ।
ਨਹੀਂ, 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 ਗਰਨੇਡ ਕਿਸ ਗੱਲ ਲਈ ਤੁਸੀਂ ਕਹਿ ਰਹੇ ਹੋ? ਕਦੇ ਨੰਗਿਆਂ ਦੀ ਗੱਲ ਕਰਦੇ ਹੋ, ਕਦੇ ਗਰਨੇਡ ਦੀ। ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ ਭੱਟੀ ਸਾਹਿਬ, ਭੱਟੀ ਸਾਹਿਬ, ਇੱਕ ਮੇਰੀ ਗੱਲ ਸੁਣ ਲਿਓ, ਬੇਨਤੀ, ਕਿਸੇ ਲੇਡੀਜ਼ ਦੇ ਹੱਥ ਪਾਉਣਾ ਕਿੱਡੀ ਕੁ ਸ਼ਾਬਾਸ਼ੀ, ਇਹ ਦੱਸੋ ਪਹਿਲਾਂ ਤੁਸੀਂ ਮੈਨੂੰ।
ਉਹਦਾ ਭਾਈ ਨਾ
ਲੇਡੀਜ਼ ਨੂੰ ਮਾਰ ਦੇਣਾ, ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ ਯਾਰ। ਪੰਜਾਬ 'ਚ ਹੋਰ ਮੁੱਦੇ ਬਹੁਤ ਨੇ, ਹੋਰ ਕੁੜੀਆਂ ਨੇ, ਉਹਨੂੰ ਸਮਝਾਇਆ ਜਾ ਸਕਦਾ। ਕੱਲ੍ਹ ਮੈਂ ਤਿੰਨ ਪੇਜ ਬੰਦ ਕਰਾਏ, ਕੱਲ੍ਹ ਸਾਈਬਰ ਤੇ ਕੰਪਲੇਂਟ ਕਰਕੇ ਤਿੰਨ ਪੇਜ ਬੰਦ ਕਰਾਏ।
ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਬੜੀ ਵਾਰੀ ਸਮਝਾਇਆ ਗਿਆ।
ਉਹ ਨਹੀਂ, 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 ਗਲਤ। ਦੇਖੋ, ਅੰਮ੍ਰਿਤਪਾਲ Mehron ਨੂੰ ਤੁਸੀਂ ਹੱਕ, ਨਹੀਂ, ਨਹੀਂ, ਨਹੀਂ।
ਭਰਾ, ਮੈਂ ਸਿਰਫ ਵੇਖ, ਜਿਹੜੇ ਬੰਦੇ ਦਾ ਤੁਸੀਂ, ਜਿਹੜੀ ਵਜ੍ਹਾ ਤੋਂ ਮੇਰੇ ਤੇ ਗਰਨੇਡ ਵਾਲੀ ਚੀਜ਼ ਪਈ ਹੋਈ ਹੈ ਨਾ ਮੇਰਾ ਭਰਾ, ਉਹ ਮੈਂ ਤੁਹਾਨੂੰ ਦੱਸੀ ਏ ਕਿ ਉਹਦਾ ਨਾ ਤੇ ਕੋਈ ਪੇਜ ਬੰਦ ਹੋਇਆ।
ਹਾਂਜੀ।
ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਜ ਵੇਖਿਆ ਜਾ ਕੇ ਕਦੀ?
ਕਿਹੜੇ ਦਾ ਜੀ?
ਰੋਜ਼ਰ ਦਾ।
ਕਿਹਦਾ ਜੀ, ਕਿਹਦਾ?
ਰੋਜ਼ਰ ਦਾ, ਜਿਹਦੇ ਘਰ ਗਰਨੇਡ।
ਜਿਹਦੇ ਯੂਟਿਊਬਰ ਦੀ ਗੱਲ ਕਰ, ਯੂਟਿਊਬਰ ਵਾਲੇ ਦੀ ਨਾ?
ਹਾਂ, ਉਹਦਾ ਕਦੀ ਜਾ ਕੇ ਪੇਜ ਵੇਖਿਆ ਤੁਸੀਂ?
ਉਹਨੇ ਗਲਤ ਤਾਂ ਨਹੀਂ ਬੋਲਿਆ ਬਾਈ ਜੀ, ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ, ਦੱਸੋ ਮੈਨੂੰ।
ਉਹ ਸਰ, ਮੈਨੂੰ ਗਲਤ ਨਹੀਂ ਬੋਲਿਆ, ਮੇਰੇ ਇਸਲਾਮ ਦੇ ਬਾਰੇ ਚ।
ਨਹੀਂ, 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 ਜੇ ਇਸਲਾਮ, ਸੁਣੋ, ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੇਂਟ ਦਊਂਗਾ ਉਹਦੀ ਕੰਪਲੇਂਟ। ਜੇ ਇਸਲਾਮ ਨੂੰ, ਮੁਸਲਿਮ ਜਾਂ ਹਿੰਦੂ, ਕਿਸੇ ਨੂੰ ਵੀ ਧਰਮ ਦੇ ਫਲਾਣੇ ਨਫ਼ਰਤ ਕਰ ਰਿਹਾ ਨਾ ਉਹ।
ਡੀਐਸਪੀਆਂ ਨੂੰ, ਤੁਹਾਡੇ ਡੀਐਸਪੀਆਂ ਨੂੰ ਮੇਲਾਂ ਕਰ ਕਰ ਮਰ ਗਿਆ ਵਾਂ ਮੈਂ ਉਹਨਾਂ ਦੇ।
ਕੋਈ ਗੱਲ ਨਹੀਂ, ਦੇਖੋ, ਕੋਈ ਇਸਲਾਮ ਨੂੰ ਕੋਈ ਗਲਤ
ਸੀ, ਇੱਕ ਸਾਲ ਉਹਨੇ ਮੈਨੂੰ ਲਾਰਾ ਲਾਈ ਰੱਖਿਆ ਕਿ ਮੈਂ ਉਹਨੂੰ ਪੂਰੇ ਤੁਹਾਡੇ ਇਹਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ, ਸਾਰਾ ਕੁਝ ਦਿੱਤਾ। ਉਸ ਐਸਪੀ ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ, ਮੈਂ ਦੇਨਾ ਪਰਚਾ, ਮੈਂ ਦੇਨਾ ਪਰਚਾ, ਮੈਂ ਇੰਜ ਕਰਨਾ, ਮੈਂ ਉਂਜ ਕਰਨਾ, ਉਹਨੇ ਕੱਖ ਨਹੀਂ ਕੀਤਾ। ਫਿਰ ਜਾ ਕੇ ਮੈਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਨਹੀਂ, ਨਹੀਂ, ਫਿਰ ਇਹ ਤਰੀਕਾ ਨਹੀਂ, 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 ਨਹੀਂ। ਤੁਹਾਡੇ ਦੇਖੋ, ਤੁਹਾਡੇ ਐਡੇ ਕੁ ਸੈੱਲ ਹੈਗੇ, ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ, ਇਹ ਦੱਸੋ ਪਹਿਲਾਂ। ਸੁਣੂਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ, ਮੇਲ ਕਰੋ।
ਤਰੀਕੇ ਦੇ ਨਾਲ ਤੇ ਭਾਈ ਉਹਨੂੰ ਮਿੰਨਤਾਂ, ਹੁਣ ਮੈਨੂੰ ਇੱਕ ਗੱਲ ਦੱਸ ਵੀ ਮੈਂ ਉੱਥੇ ਇੰਡੀਆ ਆ ਕੇ ਉਹਦੇ ਪੈਰਾਂ 'ਚ ਬਹਿ ਜਾਵਾਂ? ਫੋਨ ਤੇ ਹੀ ਬੰਦਾ ਕਹਿੰਦਾ ਹੈ ਨਾ ਕਿ ਸਰ, ਐਸ ਪ੍ਰੂਫ ਨੇ, ਇਹ ਬੰਦਾ ਸੋਸ਼ਲ ਮੀਡੀਆ ਤੇ ਬਹਿ ਕੇ ਇਸਲਾਮ ਟਾਰਗੇਟ ਕਰਦਾ ਪਿਆ, ਕੱਲ ਨੂੰ ਅਸੀਂ ਕੁਝ ਕਰਾਂਗੇ, ਫਿਰ ਚੀਕਾਂ ਵੱਜਣਗੀਆਂ।
ਅੱਜ ਤੱਕ ਕੋਈ ਮੈਂ ਨਾ
ਦੱਸੋ, ਇੰਡੀਆ ਦੇ ਵਿੱਚ ਬੈਨ ਹੈ।
ਹਾਂਜੀ।
ਟਿਕਟੋਕ ਇੰਡੀਆ 'ਚ ਬੈਨ ਹੈ।
ਬੈਨ ਹੈ।
ਕਿਸ ਤਰ੍ਹਾਂ ਇਹ ਚਲਾ ਰਹੇ ਨੇ ਟਿਕਟੌਕ ਇੰਡੀਆ ਦੇ ਵਿੱਚ ਬਹਿ ਕੇ?
ਇੰਡੀਆ 'ਚ ਜਿਹੜੀ ਇੰਡੀਆ ਜਿਹੜੀ ਟਿਕਟੌਕ ਉਹ ਨਹੀਂ ਚੱਲਦੀ, ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ।
ਕੰਮ ਨਹੀਂ। ਭਾਈਜਾਨ, ਉਹ ਉੱਥੋਂ ਬਹਿ ਕੇ ਲਾਈਵ ਬੈਠੇ ਹੋਏ ਨੇ। ਮੈਂ ਤੁਹਾਨੂੰ 10 ਬੰਦਿਆਂ ਦੀਆਂ ਭੇਜਣਾ ਵਾ ਵੀਡੀਓ ਜਲੰਧਰ ਦਿਆਂ ਦੀਆਂ, ਜਿਹੜੇ ਹੁਣ ਉਹ ਇਕੱਠੇ ਹੋ ਕੇ ਸਾਰੇ ਆਏ ਖਲੋਤੇ ਨੇ ਆਪਣੇ ਘਰਾਂ ਦੇ ਵਿੱਚ, ਉਹ VPN ਲਾ ਕੇ, ਸਿੰਮਾਂ ਪਾ ਕੇ, ਚੋਰੀ ਤਰੀਕੇ ਨਾਲ IP ਉਹਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪਏ ਨੇ। ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ, ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਉਂਦੇ ਪਏ ਨੇ।
ਬਾਈ ਜੀ, ਮੈਨੂੰ ਦੇਖੋ, ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ। ਸਭ ਤੋਂ ਪਹਿਲਾਂ ਤੁਹਾਡੀ ਗੱਲ 'ਚ ਐਗਰੀ ਆ, ਤੁਸੀਂ ਸਭ ਤੁਹਾਡੀ ਗੱਲ ਮੰਨਦੇ ਆ, ਠੀਕ ਹੈ। ਤਾਂ ਉਹਨੇ ਪਰ ਮਤਲਬ ਜੇ ਤੁਸੀਂ ਪੁਲਿਸ ਦੇਖੋ ਟਾਈਮ ਜ਼ਰੂਰ ਲਾਉਂਦੀ ਹੈ, ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਉਂਦੀ ਹੈ ਕਿ ਨਹੀਂ ਸੁਣਦੇ? ਸੁਣਦੇ ਆ ਬਾਈ ਜੀ।
1.5 ਸਾਲ ਖੱਪਿਆ, ਸਾਲ ਸਵਾ ਸਾਲ ਖੱਪਿਆ ਮੈਂ ਤੁਹਾਡੇ SP ਦੇ ਪਿੱਛੇ, ਤੁਹਾਡੇ ਪੁਲਿਸ ਵਾਲਿਆਂ ਦੇ ਪਿੱਛੇ, ਕੁਝ ਵੀ ਨਹੀਂ
ਤੇ ਬਾਈ ਜੀ, ਮੀਡੀਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ, ਇਹ ਮੀਡੀਆ ਦੇ ਸਾਹਮਣੇ ਲੈ ਕੇ ਆਣੀ ਸੀ। ਜੇ ਤੁਸੀਂ SP ਨੂੰ ਕਹੇ ਤਾਂ ਮੀਡੀਆ ਸਾਹਮਣੇ ਲੈ ਕੇ ਆਂਦੀ ਸੀ। ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ, ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ।
ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾ, ਉਸ ਤੋਂ ਬਾਅਦ ਤੁਹਾਨੂੰ ਮੈਂ DSP ਦੀ ਰਿਕਾਰਡਿੰਗ ਵੀ।
ਬਾਈ, ਰਹੀ ਤੁਹਾਡੀ, ਬਾਈ ਜੀ, ਤੁਸੀਂ ਕਹਿੰਦੇ ਹੋ, ਰਹੀ ਤੁਹਾਡੀ ਆਪਣੀ ਗੱਲ, ਦੇਖੋ ਮੈਂ ਤੁਹਾਨੂੰ ਕਹਿੰਦਾ, ਤੁਸੀਂ ਕਹਿੰਦੇ ਪੁਰਤਗਾਲ ਆ ਜਾਓ, ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿ ਮੈਂ ਪੁਰਤਗਾਲ ਪਹੁੰਚ ਜਾਵਾਂ, ਤੁਹਾਨੂੰ ਸਿੱਧੀ ਗੱਲ ਦੱਸਦਾ, ਠੀਕ ਹੈ, ਮੇਰੀ ਔਕਾਤ।
ਜੇ ਤੁਹਾਡੀ ਭਾਵੇਂ ਔਕਾਤ ਨਹੀਂ ਹੈਗੀ ਹੈ ਤੇ ਫਿਰ ਐਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀ ਦੀਆਂ ਹੁੰਦੀਆਂ ਨਾ।
ਫਿਰ ਯਾਰ ਤੁਸੀਂ ਮਾਹੌਲ ਕਾਹਤੇ, ਇੱਕ ਮਿੰਟ, ਫੜੀਆਂ ਤਾਂ ਮੈਂ ਸੱਚ, ਇੱਕ ਮਿੰਟ ਭੱਟੀ ਜੀ, ਇੱਕ ਗੱਲ ਸੁਣਿਓ ਜੀ, ਤੁਹਾਨੂੰ ਮੈਂ ਇਹ ਦੱਸੋ, ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਦੇ ਤੁਸੀਂ? ਕਦੇ ਸਿੱਧੂ ਮੂਸੇਵਾਲੇ ਲੈ ਕੇ, ਕਦੇ ਲਾਰੈਂਸ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ।
ਫਿਰ ਤੁਸੀਂ ਆਪ ਛਿੱਤਰ ਖਾਣ ਵਾਲਾ ਕੰਮ ਕਰਦੇ ਪਏ ਹੋ ਜਦੋਂ।
ਯਾਰ ਮੈਂ ਤਾਂ ਬੋਲ, ਮੇਰੀ ਗੱਲ ਸੁਣਿਓ, ਮੈਂ ਦੇਖੋ ਸੁਣਿਓ, ਆਪਾਂ ਸੱਚ ਲਈ ਖੜੇ ਆਂ, ਸੱਚ ਲਈ ਬੋਲਾਂਗੇ, ਕੋਈ ਧਰਮ ਦਾ ਮੁੱਦਾ
ਬੋਲ ਨਾ, ਸੱਚ ਦੇ ਵਿੱਚ ਤਰੀਕਾ ਤੇ ਸੈੱਟ ਕਰ। ਤੂੰ ਛਿੱਤਰ ਮਾਰਨ ਦੀਆਂ ਗੱਲਾਂ ਕਰਦਾ ਪਿਆ। ਸੱਚ ਬੋਲ ਤੂੰ, ਜੋ ਤੇਰਾ ਦਿਲ ਕਰਦਾ ਬੋਲ, ਮੈਨੂੰ ਕੋਈ ਪਰਵਾਹ ਨਹੀਂ ਕਿ ਤੂੰ ਕੀ ਬੋਲਦਾ ਪਿਆ।